ਰਾਧਾ ਸੁਆਮੀ Dera Beas ਦੇ ਸ਼ਰਧਾਲੂਆਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਏ। ਵੱਡੀ ਖੁਸ਼ਖਬਰੀ ਜੋ ਕਿ ਹੁਣੇ-ਹੁਣੇ ਰਾਜ ਸਭਾ ਮੈਂਬਰ ਬਣੇ ਰਵਨੀਤ ਸਿੰਘ ਬਿੱਟੂ, ਜਿਹੜੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਚੁਣੇ ਗਏ ਨੇ ਔਰ ਕੇਂਦਰ ਦੇ ਵਿੱਚ ਰੇਲ ਮੰਤਰੀ ਨੇ, ਉਹਨਾਂ ਨੇ ਵੱਡਾ ਤੋਹਫਾ ਦਿੱਤਾ ਹੈ Dera Beas ਦੇ ਸ਼ਰਧਾਲੂਆਂ ਨੂੰ। ਕੀ ਤੋਹਫਾ ਦਿੱਤਾ ਹੈ ਜੋ ਕਿ Dera Beas ਦੇ ਸ਼ਰਧਾਲੂ ਹੁਣ ਰਵਨੀਤ ਸਿੰਘ ਬਿੱਟੂ ਦਾ ਧੰਨਵਾਦ ਕਰਨਗੇ, ਜਿਨ੍ਹਾਂ ਨੇ ਰਾਜਸਥਾਨ ਦੇ ਵਿੱਚ ਰਾਜ ਸਭਾ ਚੋਣ ਜਿੱਤ ਕੇ ਜੋ ਕੇਂਦਰ ਦੇ ਵਿੱਚ ਮੰਤਰੀ ਤੇ ਅਹੁਦੇ 'ਤੇ ਬੈਠੇ ਨੇ, ਉਹਨਾਂ ਨੇ ਵੱਡਾ ਤੋਹਫਾ ਦਿੱਤਾ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਰਾਧਾ ਸੁਆਮੀ Dera Beas ਦੇ ਸ਼ਰਧਾਲੂਆਂ ਲਈ ਵੱਡੀ ਖੁਸ਼ਖਬਰੀ ਜੋ ਕਿ Dera Beas Radha ਸੁਆਮੀ ਸਤਸੰਗ, ਜਿਹੜਾ ਕਿ ਸਤੰਬਰ ਮਹੀਨੇ ਵਿੱਚ ਹਜ਼ੂਰ ਮਹਾਰਾਜ ਜੋ ਹੁਣ ਨਵੇਂ ਗੁਰਗੱਦੀ 'ਤੇ ਬੈਠੇ ਨੇ, ਉਹਨਾਂ ਤੋਂ ਲੈ ਕੇ ਤੇ ਪਹਿਲੇ ਮਹਾਰਾਜ ਗੁਰਵਿੰਦਰ ਸਿੰਘ ਢਿੱਲੋਂ ਦੇ ਪ੍ਰਵਚਨ ਸੁਣਨ ਵਾਸਤੇ ਸੰਗਤਾਂ ਵੱਲੋਂ ਬੜਾ ਹੜ੍ਹ ਆਇਆ ਹੋਇਆ ਹੈ। ਸੰਗਤਾਂ ਡੇਰਾ ਪਹੁੰਚਣ ਲਈ ਉਤਾਵਲੀਆਂ ਹੋਈਆਂ ਹੋਈਆਂ ਨੇ। ਸੋ ਜੋ ਕਿ 9 ਸਤੰਬਰ ਤੇ 15 ਸਤੰਬਰ ਨੂੰ ਡੇਰਾ ਜਿਹੜਾ ਕਿ ਬਿਆਸ ਦੇ ਵਿੱਚ ਸਤਸੰਗ ਹੋਣਗੇ। ਸੋ ਉਸ ਤੋਂ ਪਹਿਲਾਂ Dera Beas ਦੇ ਵੱਲੋਂ ਰਾਜਸਥਾਨ ਦੇ ਸੰਗਤਾਂ ਲਈ ਸਪੈਸ਼ਲ ਦੋ ਟ੍ਰੇਨਾਂ ਚਲਾਈਆਂ ਗਈਆਂ ਨੇ, ਜੋ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਹ ਹਰੀ ਝੰਡੀ ਦਿੱਤੀ ਹੈ ਦੋ ਟ੍ਰੇਨਾਂ ਚਲਾਉਣ ਲਈ। ਸੋ Dera Beas ਦੇ ਸ਼ਰਧਾਲੂਆਂ ਲਈ ਵੱਡੀ ਖੁਸ਼ਖਬਰੀ ਆਈ ਹੈ। Dera Beas ਦੇ ਵਿੱਚ ਸਤਸੰਗ ਸੁਣਨ ਵਾਸਤੇ ਜਿਹੜੀਆਂ ਸੰਗਤਾਂ ਨੇ ਆਉਣਾ ਹੈ, ਸੋ ਉਹਦੇ ਵਿੱਚੋਂ ਰੇਲਵੇ ਵਿਭਾਗ Dera Beas ਅਜਮੇਰ ਬਿਆਸ ਅਜਮੇਰ 02 ਜੋ ਯਾਤਰੀ ਨੇ ਅਤੇ ਜੋਧਪੁਰ ਬਿਆਸ ਜੋਧਪੁਰ 02 ਯਾਤਰਾ ਲਈ ਦੋ ਵਿਸ਼ੇਸ਼ ਰੇਲ ਗੱਡੀਆਂ ਚਲਾਈਆਂ ਗਈਆਂ ਨੇ। ਸੋ ਜਾਣਕਾਰੀ ਦਿੰਦਿਆਂ ਬੁਲਾਰੇ ਨੇ ਦੱਸਿਆ ਕਿ ਟ੍ਰੇਨ ਨੰਬਰ 09641 ਅਜਮੇਰ ਬਿਆਸ ਸਪੈਸ਼ਲ 12 ਸਤੰਬਰ ਨੂੰ, ਜੋ 12 ਸਤੰਬਰ ਨੂੰ ਅਜਮੇਰ ਤੋਂ ਸ਼ਾਮ 5:15 ਤੇ ਰਵਾਨਾ ਹੋਵੇਗੀ ਅਤੇ ਅਗਲੇ ਦਿਨ ਦੁਪਹਿਰ 12 ਵਜੇ ਬਿਆਸ ਪਹੁੰਚੇਗੀ। ਸੋ ਬਦਲੇ ਵਿੱਚ ਇੱਕ ਟ੍ਰੇਨ ਨੰਬਰ 09642 ਬਿਆਸ ਅਜਮੇਰ 15 ਸਤੰਬਰ ਨੂੰ ਸ਼ਾਮ 5 ਵਜੇ ਬਿਆਸ ਤੋਂ ਰਵਾਨਾ ਹੋਵੇਗੀ ਅਤੇ ਅਗਲੇ ਦਿਨ ਸਵੇਰੇ 9:45 ਤੇ ਅਜਮੇਰ ਪਹੁੰਚੇਗੀ। ਇਹ ਟ੍ਰੇਨ ਰਸਤੇ ਵਿੱਚ ਮਦਰ, ਕਿਸ਼ਨਗੜ੍ਹ, ਫੁਲੇਰਾ, ਜੈਪੁਰ, ਗਾਂਧੀਨਗਰ, ਜੈਪੁਰ, ਬਾਂਦੀਕੂਇਆ, ਅਲਵਰ, ਰੇਵਾੜੀ, ਭਿਵਾਨੀ, ਹਿਸਾਰ, ਜਾਖਲ, ਧੁਰੀ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ 'ਤੇ ਰੁਕੇਗੀ। ਇਸ ਟ੍ਰੇਨ ਵਿੱਚ 02 third AC, 18 second sleeper class ਅਤੇ 02 ਗਾਰਡ ਕੋਚ ਸਮੇਤ ਟੋਟਲ 22 ਕੋਚ ਹੋਣਗੇ। ਸੋ ਜੋਧਪੁਰ ਬਿਆਸ ਸਪੈਸ਼ਲ ਟ੍ਰੇਨ ਨੰਬਰ 04833 ਜੋਧਪੁਰ ਬਿਆਸ 19 ਸਤੰਬਰ ਨੂੰ ਦੁਪਹਿਰੇ 3:30 ਤੇ ਰਵਾਨਾ ਹੋਵੇਗੀ ਅਤੇ ਅਗਲੇ ਦਿਨ ਸਵੇਰੇ 10 ਵਜੇ ਬਿਆਸ ਪਹੁੰਚੇਗੀ ਅਤੇ ਵਾਪਸੀ ਤੇ ਟ੍ਰੇਨ ਨੰਬਰ 04834 ਬਿਆਸ ਜੋਧਪੁਰ ਸਪੈਸ਼ਲ ਜੋ ਰਵਾਨਾ ਹੋਵੇਗੀ 22 ਸਤੰਬਰ ਨੂੰ ਦੁਪਹਿਰੇ 3 ਵਜੇ ਬਿਆਸ ਰਵਾਨਾ ਹੋ ਕੇ ਉਹ ਅਗਲੇ ਦਿਨ ਸਵੇਰੇ 9:15 ਵਜੇ ਦੇ ਕਰੀਬ ਜੋਧਪੁਰ ਪਹੁੰਚੇਗੀ। ਸੋ ਇਹ ਟ੍ਰੇਨ ਰਸਤੇ ਵਿੱਚ ਪੀਪੜ ਰੋਡ, ਗੋਤਾਨਾ, ਮੈਦਟਾ ਰੋਡ, ਮਰਵਾੜਾ, ਮੁੰਡਵਾ, ਨਾਗੌਰ, ਬੀਕਾਨੇਰ, ਸੂਰਤਗੜ੍ਹ, ਹਨੂਮਾਨਗੜ੍ਹ, ਬਠਿੰਡਾ, ਧੂਰੀ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ ਤੇ ਰੁਕੇਗੀ। ਇਸ ਟ੍ਰੇਨ ਵਿੱਚ 02 third AC, 18 second class ਅਤੇ T2K 02 guard coach ਸਮੇਤ ਕੁੱਲ 22 ਕੋਚ ਹੋਣਗੇ। ਸੋ ਬਿਆਸ ਵਿੱਚ ਸੰਗਤਾਂ ਵੱਲੋਂ ਜੋ ਭਾਰੀ ਉਤਸ਼ਾਹ ਹੈ, ਜੋ ਕਿ ਨਵੇਂ ਹਜੂਰ ਮਹਾਰਾਜ ਜਸਦੀਪ ਸਿੰਘ ਗਿੱਲ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਆ ਰਹੀਆਂ ਨੇ, ਸੋ ਉਹਨਾਂ ਵਾਸਤੇ ਸਪੈਸ਼ਲ ਜਿਹੜੀਆਂ ਟ੍ਰੇਨਾਂ ਚਲਾਈਆਂ ਗਈਆਂ ਨੇ, ਜੋ ਹੁਣ ਬਿਆਸ ਤੋਂ ਸਿੱਧਾ ਰਾਜਸਥਾਨ ਦੀਆਂ ਸੰਗਤਾਂ ਲਈ ਵੱਡੀ ਸਹੂਲਤ ਦਿੱਤੀ ਗਈ ਹੈ। ਰਵਨੀਤ ਬਿੱਟੂ ਨੇ, ਜੋ ਕਿ ਰੇਲ ਮੰਤਰੀ ਨੇ ਔਰ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ ਚੁਣੇ ਗਏ ਨੇ, ਉਹਨਾਂ ਨੇ ਇਹ ਆਪਣੇ ਸਪੈਸ਼ਲ ਜਿਹੜਾ ਟ੍ਰੇਨਾਂ ਚਲਾਈਆਂ ਨੇ। ਸੋ ਰਵਨੀਤ ਸਿੰਘ ਬਿੱਟੂ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਇਹਨਾਂ ਟ੍ਰੇਨਾਂ ਚਲਾਉਣ ਦੇ ਵਿੱਚ, ਜੋ ਰਾਜ ਸਭਾ ਤੋਂ ਚੁਣ ਕੇ ਜੋ ਆਏ ਨੇ ਔਰ ਰੇਲ ਮੰਤਰੀ ਬਣੇ ਨੇ ਰਵਨੀਤ ਸਿੰਘ ਬਿੱਟੂ।